ਅੱਜ ਇੱਕ ਮਾਨਯੋਗ ਅ, ਕਮਿਸ਼ਨਰ ਸਾਹਿਬ ਪੁਲਿਸ ਅੰਮ੍ਰਿਤਸਰ ਜੀ ਦੀਆਂ ਹਦਾਇਤਾਂ ਅਨੁਸਾਰ ਅਤੇ ਸ਼੍ਰੀ ਹਰਪ੍ਰੀਤ ਸਿੰਘ ਮੰਡੇਰ ਡੀਸੀਪੀ ਡੀ ਸਾਹਿਬ ਅਤੇ ਏਡੀਸੀਪੀ ਸਿਟੀ ਵਨ ਸਾਹਿਬ ਸ਼੍ਰੀ ਵਿਸ਼ਾਲਜੀਤ ਸਿੰਘ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਮੁੱਖ ਅਫਸਰ ਥਾਣਾ ਡੀ ਡਵੀਜਨ ਵੱਲੋਂ ਅਤੇ ਉਹਨਾਂ ਦੀ ਟੀਮ ਵੱਲੋਂ ਬੜਾ ਸ਼ਲਾਘਾਯੋਗ ਕੰਮ ਕੀਤਾ ਗਿਆ ਹੈ, ਜੋ ਇੱਕ ਬਾਰਾਂ ਤਰੀਕ ਨੂੰ ਇੱਕ ਰਾਹਗੀਰ ਪਾਸੋਂ ਮੋਬਾਈਲ ਦੀ ਸਨੈਚਿੰਗ ਹੋਈ ਸੀ, ਜਿਸ ਸੰਬੰਧੀ ਮੁਕੱਦਮਾ ਨੰਬਰ ਬਾਹਠ ਨੰਬਰ ਦਰਜ ਰਜਿਸਟਰ ਕੀਤਾ ਗਿਆ ਸੀ ਥਾਣਾ ਡੀ ਡਵੀਜਨ ਵਿਖੇ। ਉਸ ਵਿੱਚ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਪਾਸੋਂ ਉਕਤ ਖੋਹਸ਼ੁਦਾ ਮੋਬਾਈਲ ਫੋਨ ਰਿਕਵਰ ਕੀਤਾ ਗਿਆ, ਨਾਲ ਇੱਕ ਐਕਟਿਵਾ ਰਿਕਵਰ ਕੀਤਾ ਗਿਆ ਜੀ। ਜੋ ਦੌਰਾਨੇ ਤਫਤੀਸ਼ ਉਹਨਾਂ ਦੀ ਪੁੱਛਗਿੱਛ ਮੁਤਾਬਿਕ ਤਿੰਨ ਮੋਬਾਈਲ ਫੋਨ ਹੋਰ ਰਿਕਵਰ ਕੀਤੇ ਗਏ ਨੇ, ਜੋ ਉਹ ਵੀ ਉਹਨਾਂ ਨੇ ਵੱਖ-ਵੱਖ ਜਗ੍ਹਾ ਤੋਂ ਸਨੈਚ ਕੀਤੇ ਗਏ ਸਨ ਤੇ ਜੋ ਇਸ ਸੰਬੰਧੀ ਕਾਫੀ ਵਧੀਆ ਸ਼ਲਾਘਾਯੋਗ ਕੰਮ ਕੀਤਾ ਗਿਆ। ਟੋਟਲ ਚਾਰ ਮੋਬਾਈਲ ਰਿਕਵਰ ਕੀਤੇ ਗਏ ਹਨ।
ਸਰ, ਕਿਹੜੇ ਏਰੀਏ ਤੋਂ ਇਹ ਖੋਹ ਕਰਦੇ ਸੀਗੇ?
ਇਹ ਮੋਸਟਲੀ ਇਹ ਅਹ, ਸ਼ਹਿਰ ਦੇ ਅੰਦਰੂਨ ਸਾਈਡ ਤੋਂ ਰਾਹਗੀਰਾਂ ਤੋਂ, ਜੋ ਪੈਦਲ ਜਾ ਰਿਹਾ ਜਾਂ ਕੋਈ ਮੋਟਰਸਾਈਕਲ ਤੇ ਜਾ ਰਿਹਾ, ਉਹਨਾਂ ਤੋਂ ਖੋਹ ਕਰ ਰਿਹਾ ਸੀ।
ਸਰ, ਕਿਹੜੀ ਐਕਟਿਵਾ ਬਰਾਮਦ ਹੋਈ, ਉਹਨਾਂ ਦੀ ਆਪਣੀ ਆ ਉਹ ਚੋਰੀ?
ਉਸ ਸੰਬੰਧੀ ਤਸਦੀਕ ਕੀਤੀ ਜਾ ਰਹੀ ਹੈ, ਤਫਤੀਸ਼ ਕੀਤੀ ਜਾ ਰਹੀ
ਤੇ ਕਿੰਨੀ ਕੁ ਸਾਲ ਦੀ ਉਮਰ ਹੈ, ਕਿੰਨੇ ਕੁ?
ਹੈ। ਇਹਨਾਂ ਦੋਨੋਂ ਦਾ ਪਹਿਲਾਂ ਕ੍ਰਿਮੀਨਲ ਬੈਕਗ੍ਰਾਉਂਡ ਹੈਗਾ ਹੈ ਜੀ। ਇਹਨਾਂ ਦੇ ਪਹਿਲਾਂ ਵੀ ਪੰਜ ਪੰਜ ਛੇ ਛੇ ਮੁਕੱਦਮੇ ਦੋਨਾਂ ਦੇ ਦਰਜ ਹੈਗੇ ਨੇ। ਇਹ ਦੋਸ਼ੀ ਇੱਕ ਵਿਸ਼ਾਲ ਕੁਮਾਰ ਲੱਲੀ ਹੈ, ਇਹ ਵੀ ਅਹ, ਗਲਵਾਲੀ ਗੇਟ ਦਾ ਰਹਿਣ ਵਾਲਾ, ਤੇ ਦੂਸਰਾ ਰਾਹੁਲ ਬੱਗਾ ਹੈ, ਇਹ ਗੁਜਰਪੁਰਾ ਗਲਵਾਲੀ ਗੇਟ ਦਾ ਰਹਿਣ ਵਾਲਾ।
ਨਸ਼ੇ ਨੂੰ ਤੇ ਆਦੀ ਹੈ ਕਿੱਦਾਂ?
ਇਹ ਨਸ਼ੇ ਦਾ ਵੀ ਕਾਰਨ ਹੋ ਸਕਦਾ ਹੈ। ਇਸ ਸੰਬੰਧੀ ਸਾਰਾ ਅਹ, ਚੱਲ ਰਹੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ। ਹੋਰ ਵੀ ਆਸ ਹੈ ਦੋਨਾਂ ਦੌਰਾਨ ਰਿਮਾਂਡ ਹੋਰ ਵੀ ਰਿਕਵਰੀ ਹੋ ਸਕਦੀ ਹੈ।
ਖੁਦ ਨਸ਼ਾ ਕਰਦੇ ਆ ਫੜੇ?
ਹਾਂਜੀ।
ਇਹ ਜਿਹੜਾ ਫੜਿਆ ਗਿਆ, ਖੁਦ ਨਸ਼ਾ ਕਰਦੇ ਆ?
ਇਸ ਸੰਬੰਧੀ ਇਹਦੇ ਇਨਵੈਸਟੀਗੇਸ਼ਨ, ਪਾਰਟ ਆਫ ਇਨਵੈਸਟੀਗੇਸ਼ਨ ਹੈ, ਦੇਖ ਰਹੇ ਹਾਂ।
ਠੀਕ।